ਗੱਲ ਉਸ ਖਬਰ ਦੀ ਕਰਦੇ ਹਾਂ ਜਿਸ ਦੇ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਹੈਰਾਨ ਹੈ, ਇਹ ਸੋਚਣ ਦੇ ਲਈ ਮਜਬੂਰ ਹੋ ਗਿਆ ਹੈ ਕਿ ਕੀ ਪਤੀ ਪਤਨੀ ਦੇ ਰਿਸ਼ਤੇ ਦਾ ਅਜਿਹਾ ਖੌਫਨਾਕ ਅੰਤ ਵੀ ਹੋ ਸਕਦਾ ਹੈ। ਜੀ ਹਾਂ, ਦਰਅਸਲ ਇੱਕ ਪਤੀ ਨੇ Canada ਜਾ ਕੇ ਆਪਣੀ ਪਤਨੀ ਦਾ ਚਾਕੂ ਮਾਰ-ਮਾਰ ਕੇ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਪਰ ਆਖਿਰ ਇਸ ਸਨਕੀ ਸਿਰਫਿਰੇ ਪਤੀ ਨੇ ਅਜਿਹਾ ਕੀਤਾ ਕਿਉਂ ਹੈ? ਇਹ ਪੂਰਾ ਮਾਮਲਾ ਕੀ ਹੈ, ਤਮਾਮ ਜਾਣਕਾਰੀ ਦਿੰਦੇ ਹਾਂ ਇਸ ਰਿਪੋਰਟ ਦੇ ਰਾਹੀਂ। ਲਓ ਵੇਖੋ। ਮਿੰਟਾਂ 'ਚ ਮੁੱਕ ਗਿਆ ਦਹਾਕਿਆਂ ਦਾ ਪਿਆਰ, ਵਿਦੇਸ਼ੀ ਧਰਤੀ ਤੇ ਰਿਸ਼ਤੇ ਹੋਏ ਤਾਰ-ਤਾਰ। ਕੁਝ ਦਿਨ ਪਹਿਲਾਂ ਹੀ Canada ਗਏ ਪਤੀ ਨੇ ਪਤਨੀ ਦਿੱਤੀ ਮੌਤ ਦੇ ਘਾਟ ਉਤਾਰ। ਜੀ ਹਾਂ, ਰਿਸ਼ਤਿਆਂ ਦੇ ਕਤਲ ਦਾ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਨੇ Canada ਜਾ ਕੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਹੈ। ਮੁਲਜ਼ਮ ਨੇ ਚਾਕੂ ਮਾਰ-ਮਾਰ ਕੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜੀ ਹਾਂ, Jagraon ਦੇ ਪਿੰਡ ਮੱਲਾ ਦੀ ਰਹਿਣ ਵਾਲੀ 41 ਸਾਲਾ ਬਲਵਿੰਦਰ ਕੌਰ ਦਾ ਉਸ ਦੇ ਹੀ ਪਤੀ ਨੇ Canada ਜਾ ਕੇ ਕਤਲ ਕਰ ਦਿੱਤਾ ਹੈ ਅਤੇ ਕਤਲ ਤੋਂ ਬਾਅਦ ਬਾਕਾਇਦਾ ਵੀਡੀਓ ਬਣਾ ਕੇ ਮੁਲਜ਼ਮ ਦੇ ਵੱਲੋਂ ਆਪਣੀ ਮਾਂ ਨੂੰ ਭੇਜ ਦਿੱਤੀ ਗਈ। ਮਿਲੀ ਜਾਣਕਾਰੀ ਮੁਤਾਬਕ ਬਲਵਿੰਦਰ ਕੌਰ ਦਾ ਵਿਆਹ ਲੁਧਿਆਣਾ ਦੇ ਰਹਿਣ ਵਾਲੇ ਜਗਪ੍ਰੀਤ ਸਿੰਘ ਦੇ ਨਾਲ ਹੋਇਆ ਸੀ। 3 ਸਾਲ ਪਹਿਲਾਂ ਉਹਨਾਂ ਨੇ ਆਪਣੀ ਧੀ ਨੂੰ Canada ਭੇਜ ਦਿੱਤਾ ਅਤੇ 1 ਸਾਲ ਬਾਅਦ ਹੀ ਬਲਵਿੰਦਰ ਕੌਰ ਵੀ ਆਪਣੀ ਧੀ ਦੇ ਕੋਲ Canada ਚਲੀ ਗਈ ਅਤੇ ਹੁਣ ਜਦੋਂ ਜਗਪ੍ਰੀਤ Canada ਪੁੱਜਾ ਤਾਂ ਉਸਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਪਹਿਲਾਂ ਉਹਨਾਂ ਦੀ ਬੇਟੀ ਗਈ ਸੀ ਬੈਂਡ ਲੈ ਕੇ ਅਤੇ ਉਹਨੂੰ ਬਾਹਰ ਭੇਜਿਆ, ਸਾਰਿਆਂ ਨੇ ਹੈਲਪ ਕੀਤੀ, ਅਸੀਂ ਵੀ ਕੀਤੀ, ਰਲ ਮਿਲ ਕੇ ਉਹਨੂੰ ਭੇਜਿਆ। ਬਾਹਰ ਜਾ ਕੇ ਉਹ ਕਾਫੀ ਬਿਮਾਰ ਹੋ ਗਏ ਸੀ। ਉਹਨਾਂ ਨੂੰ ਬਾਹਰ ਜਾ ਕੇ ਪ੍ਰੋਬਲਮ ਆਈ, ਮੈਡੀਕਲ ਪ੍ਰੋਬਲਮ। ਡਾਕਟਰ ਨੇ ਕਿਹਾ ਕਿ ਉਹਨਾਂ ਦੀ ਸਰਜਰੀ ਹੋਊਗੀ। ਫਿਰ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਕਿ ਇਹਨਾਂ ਦੀ ਕੇਅਰ ਵਾਸਤੇ ਕਿਸੇ ਨੂੰ ਚਾਹੀਦਾ। ਉਹਨਾਂ ਨੇ ਆਪਣੀ ਮਦਰ ਨੂੰ ਬੁਲਾਇਆ ਅਤੇ ਉਹਨਾਂ ਨੂੰ ਗਿਆ ਨੂੰ ਹੁਣ 2 ਸਾਲ ਹੋ ਗਏ ਸੀ, 2 ਸਾਲ ਦੇ ਕਰੀਬ ਹੋ ਗਏ ਸੀ। ਲਗਾਤਾਰ ਹੀ ਉਹਨਾਂ ਦਾ ਹਸਬੈਂਡ ਕਹਿ ਰਿਹਾ ਸੀ ਕਿ ਮੈਨੂੰ ਲੈ ਕੇ ਜਾਓ, ਮੈਨੂੰ ਵੀ ਬੁਲਾਓ। ਉਹ ਆਪਣੀ ਬੱਚੀ ਨੂੰ ਵੀ ਦੇਖਦੇ ਸੀ ਅਤੇ ਉਹਦੀ ਸਟੱਡੀ ਵੀ ਕਰਵਾਉਂਦੇ ਸੀ, ਫੀਸਾਂ ਭਰਦੇ ਸੀ ਅਤੇ ਸਾਰਾ ਕੁਝ ਖੁਦ ਹੀ ਦੇਖਦੇ ਸੀ। ਉਹ ਬਿਮਾਰ ਹੋਣ ਦੇ ਨਾਤੇ ਅਤੇ ਉਹਨਾਂ ਨੂੰ ਸਾਰਾ ਕੁਛ ਉਹ ਆਪ ਹੀ ਕਰਵਾਉਂਦੇ ਸੀਗੇ ਅਤੇ ਇਹ ਕਹਿੰਦੇ ਸੀ ਵੀ ਸਾਨੂੰ ਜਲਦੀ ਬੁਲਾਓ। ਨਹੀਂ ਸੀ, ਉਹ ਕਹਿੰਦੇ ਸੀ ਹਜੇ ਮੇਰੀ ਮਨੀ ਪ੍ਰੋਬਲਮ ਹੈ, ਮੈਂ ਨਹੀਂ ਬੁਲਾ ਸਕਦੀ। ਦੋ ਵਾਰੀ ਇਹਨਾਂ ਦਾ ਲਾਇਆ ਵੀ, ਉਹ ਰਿਫਿਊਜ਼ਲ ਆ ਗਈ। ਜਦੋਂ ਰਿਫਿਊਜ਼ਲ ਆ ਜਾਂਦੀ ਆ, ਬਲੇਮ ਸਾਨੂੰ ਕਰਦੇ ਆ, ਮੇਰੇ ਫਾਦਰ ਸਾਹਿਬ ਨੂੰ ਕਰਦੇ ਆ। ਜਗਪ੍ਰੀਤ ਜਦੋਂ ਤੀਸਰੀ ਵਾਰੀ ਉਹਦਾ ਲਗਾਇਆ, ਪੇਪਰ ਅਪਲਾਈ ਕੀਤੇ, ਉਹਦਾ ਬਣ ਗਿਆ ਅਤੇ ਉਹ ਚਲਾ ਗਿਆ। ਪਰ ਜੋ ਇੱਥੇ ਬੋਲਦਾ ਸੀ, ਮੈਂ ਇਹਨੂੰ ਬਾਹਰ ਜਾ ਕੇ ਮਾਰ ਦੇਣਾ, ਮਾਰ ਦੇਣਾ, ਪਰ ਸਾਨੂੰ ਸੱਚ ਨਹੀਂ ਸੀ ਹੁੰਦਾ ਵੀ ਚਲੋ ਬੰਦਾ ਜੋ ਕਹਿੰਦਾ ਉਹ ਨਹੀਂ ਕਰਦਾ। ਪਰ ਉਹਨੇ ਉਹਦੇ ਮਨ ਵਿੱਚ ਉਹੀ ਗੱਲ ਰਹੀ, ਜੋ ਉਹਨੇ ਇੱਧਰ ਕਿਹਾ ਉਹ ਜਾ ਕੇ ਕੀਤਾ।
ਦੱਸਿਆ ਜਾ ਰਿਹਾ ਹੈ ਕਿ ਬਲਵਿੰਦਰ ਕੌਰ ਉਸ ਦੀ ਧੀ ਦੇ ਵਿਦੇਸ਼ ਜਾਣ ਤੋਂ 1 ਸਾਲ ਬਾਅਦ ਹੀ Canada ਚਲੀ ਗਈ ਸੀ, ਪਰ ਉਸ ਦਾ ਪਤੀ ਯਾਨੀ ਕਿ ਮੁਲਜ਼ਮ ਜਗਪ੍ਰੀਤ Canada ਨਹੀਂ ਜਾ ਪਾ ਰਿਹਾ ਸੀ। ਉਸ ਦਾ ਵਾਰ-ਵਾਰ ਰਿਫਿਊਜ਼ਲ ਆ ਰਿਹਾ ਸੀ ਅਤੇ ਇਸ ਲਈ ਉਹ ਆਪਣੀ ਪਤਨੀ ਅਤੇ ਪਤਨੀ ਦੇ ਪਰਿਵਾਰ ਨੂੰ ਜ਼ਿੰਮੇਵਾਰ ਮੰਨਦਾ ਸੀ। ਕਈ ਵਾਰ ਇਸੇ ਗੱਲ ਨੂੰ ਲੈ ਕੇ ਪਤੀ ਪਤਨੀ ਵਿਚਾਲੇ ਤਕਰਾਰ ਵੀ ਹੋਈ ਅਤੇ ਹੁਣ ਜਦੋਂ ਜਗਪ੍ਰੀਤ Canada ਪਹੁੰਚਿਆ ਤਾਂ ਉਸਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। 15 ਮਾਰਚ ਨੂੰ ਉਸਨੇ ਆਪਣੀ ਪਤਨੀ ਨੂੰ ਚਾਕੂ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ।
ਹੁਣ 5 ਕੁ ਦਿਨ ਹੋਏ ਆ ਵੀ ਇਹਨਾਂ ਦੇ ਜਵਾਈ ਗਏ ਸੀ ਉੱਥੇ, ਤੇ ਰੱਬ ਜਾਣੇ ਉਹਨਾਂ ਦੇ ਘਰੇ ਕੀ ਹੋਇਆ ਕੀ ਨਹੀਂ ਹੋਇਆ, ਤੇ ਉਹਨਾਂ ਨੇ ਜਾ ਕੇ ਇਹਦੀ ਬੇਟੀ ਦਾ ਕਤਲ ਕਰਕੇ ਆਪਦੀ ਮਾਂ ਨੂੰ ਵੀਡੀਓ ਪਾਤੀ ਵੀ ਆਹ ਕੁਛ ਹੋਇਆ ਹੋਣਾ, ਵਾਅਦਾ ਕਰਕੇ ਗਿਆ ਹੋਣਾ, ਜਿਵੇਂ ਮਤਲਬ ਵੀ ਕਹਿ ਕੇ ਗਿਆ ਹੋਣਾ, ਜਿਵੇਂ ਇਹ ਦੱਸ ਰਹੇ ਆ ਵੀ ਵੀਡੀਓ ਪਾਤੀ, ਉੱਥੋਂ ਇਹਨਾਂ ਨੂੰ ਪਤਾ ਲੱਗਿਆ। ਪਰ ਇਹ ਜਿਹੜਾ ਗਰੀਬ ਪਰਿਵਾਰ ਆ, ਆਪਦੀ ਮਸਾਂ ਰੋਜੀ ਰੋਟੀ ਤੋਰਦੇ ਆ, ਤੇ ਇਹਨਾਂ ਨੇ ਅੱਜ ਤੱਕ ਹਜੇ ਦਰਖਾਸਤ ਵੀ ਦਿੱਤੀ ਨਹੀਂ, ਥਾਣੇ ਵੀ ਰਿਪੋਰਟ ਨਹੀਂ ਕੀਤੀ, ਪਰ ਇਹਨਾਂ ਨੂੰ ਇੰਨਾ ਕੁ ਟੌਰਚਰ ਕਰ ਰਿਹਾ ਜਿਵੇਂ ਦਬਾਉਣ ਦੀ ਗੱਲ, ਤੁਸੀਂ ਬੋਲੋ ਨਾ ਜਾਂ ਐਂ ਕਰੋ। ਪਰ ਅਸੀਂ ਕਹਿੰਦੇ ਆ ਵੀ ਸਰਕਾਰਾਂ ਅੱਗੇ, ਦੋਨਾਂ ਸਰਕਾਰਾਂ ਅੱਗੇ ਬੇਨਤੀ ਕਰਦੇ ਆ ਵੀ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਫਿਲਹਾਲ ਮੁਲਜ਼ਮ ਨੂੰ Canada ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਮ੍ਰਿਤਕਾ ਦੇ ਪੇਕੇ ਪਰਿਵਾਰ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਏ, ਇਸ ਦਰਿੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਨਾਲ ਹੀ ਮੰਗ ਕੀਤੀ ਜਾ ਰਹੀ ਹੈ ਕਿ ਬਲਵਿੰਦਰ ਕੌਰ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾਵੇ ਤਾਂ ਜੋ ਉਸ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾ ਸਕਣ। Jagraon ਤੋਂ ਹੇਮਰਾਜ ਬੱਬਰ ਦੀ ਰਿਪੋਰਟ, PTC news.